ਅਸੀਂ ਮੈਂ ਨਾਲ ਐਮਐਲਏ ਸਾਹਿਬ ਡੇਰਾ ਬੱਸੀ ਤੋਂ ਬੈਠੇ ਆ ਕਮਲ यादव ਜੀ ਸਾਡੇ ਪ੍ਰਿੰਸੀਪਲ ਸੈਕਟਰੀ ਡੀਆਈ ਸਰਬੀ ਮਲਕ ਜੀ ਡਿਸਟ੍ਰਿਕਟ ਟਰੈਕਟਰ ਇੰਡਸਟਰੀਜ਼ ਦੇ ਐਮਡੀ ਪੀਐਸਆਈਸੀ ਡਿਪਟੀ ਕਮਿਸ਼ਨਰ ਕੋਮਲ ਜੀ ਬੈਠੇ ਅਸੀਂ ਇੱਕ ਸلسਲਾ ਚਾਲੂ ਕੀਤਾ ਪਿਛਲੇ ਦਿਉਸ ਦੇ ਤੋਂ ਰਾਈジング ਪੰਜਾਬ ਸੋਲੂਸ਼ਨਸ ਟੂ ਸਜੈਸ਼ਨਸ ਟੂ ਸੋਲੂਸ਼ਨਸ ਸਲਾਹ ਤੋਂ ਹਲ ਤੱਕ ਔਰ ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ ਪਹਿਲਾਂ ਅੰਮ੍ਰਿਤਸਰ ਗਏ ਫਿਰ ਜਲੰਧਰ ਉਸ ਤੋਂ ਬਾਅਦ ਲੁਧਿਆਣਾ ਹੁਣ ਮੋਹਾਲੀ ਐਸ ਕੜੀ ਵਿੱਚ ਇੱਕ ਹੋਰ ਹੈ ਬਠਿੰਡੇ ਉਹਦੇ ਨਾਲ ਪੂਰਾ ਪੰਜਾਬ ਕਵਰ ਹੋ ਜਾਏਗਾ ਕਿਉਂਕਿ ਜਿੱਥੇ ਵੀ ਅਸੀਂ ਕਰਦੇ ਆ ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਆ ਉੱਥੇ ਦੇ ਇੰਡਸਟਰੀਸਟਾਂ ਨੂੰ ਵੀ ਬੁਲਾ ਲੈਂਦੇ ਆ ਆਲਰੇਡੀ ਤੁਹਾਨੂੰ ਪਤਾ ਹੈ ਅਸੀਂ ਇੱਕ ਉਪਰਾਲਾ ਕੀਤਾ ਹੋਇਆ ਜਿਦੇ ਚ ਸੈਕਟੋਰਲ ਕਮੇਟੀਆਂ ਬਣਾਈਆਂ 24 ਸੈਕਟੋਰਲ ਕਮੇਟੀਆਂ ਬਣਾਈਆਂ ਉਹਨਾਂ ਦੀਆਂ ਮੀਟਿੰਗਸ ਵੀ ਚੱਲੂ ਹੋ ਗਈਆਂ ਔਰ ਹਰ ਕਮੇਟੀ ਨੂੰ ਏਡੀਸੀ ਦਿੱਤੇ ਗਏ ਤਾਂ ਕਿ ਮਿਨਟਸ ਵੀ ਟਾਈਮਲੀ ਲਿਖੇ ਜਾਣ ਔਰ ਜਿਹੜੀ ਰਿਪੋਰਟ ਹੈ ਅਸੀਂ ਸਾਰੇ ਚੇਅਰਮੈਨਾਂ ਨੂੰ ਰਿਕਵੈਸਟ ਕੀਤੀ ਕਿ ਸਾਨੂੰ 1 ਅਕਤੂਬਰ ਤੱਕ ਦੇ ਦਿਓ ਮੇਰੇ ਖਿਆਲ ਕਈ ਕਮੇਟੀਆਂ ਦੀ ਉਸ ਤੋਂ ਪਹਿਲਾਂ ਹੀ ਸਾਨੂੰ ਆ ਜਾ ਨਹੀਂ ਚਾਹੀਦੀ ਹੈ ਕਿਉਂਕਿ ਅੱਗੇ ਜਦੋਂ ਵੀ ਕਮੇਟੀਆਂ ਬੰਦੀਆਂ ਸੀ ਕਮੇਟੀਆਂ ਤਾਂ ਬਣ ਜਾਂਦੀਆਂ ਸੀ ਦੁਬਾਰਾ ਮੀਟਿੰਗਾਂ ਨਹੀਂ ਹੁੰਦੀਆਂ ਸੀ ਮੈਨੂੰ ਪਿੱਛੇ ਹੀ ਕੋਈ ਆਏ ਕਹਿੰਦੇ ਜੀ ਸਾਡੀ 2 ਸਾਲ ਪਹਿਲਾਂ ਕਮੇਟੀ ਬਣੀ ਸੀ ਉਹਦੀ ਕੋਈ ਅਜੇ ਤੱਕ ਮੀਟਿੰਗ ਨਹੀਂ ਹੋਈ ਸੋ ਐਤਕੀ ਜਿਹੜੀਆਂ ਕਮੇਟੀਆਂ ਕਮੇਟੀਆਂ ਬਨੀਆਂ ਬਕਾਇਦਾ ਨੋਟੀਫਾਈ ਕੀਤੀਆਂ ਗਈਆਂ ਸੀਐਮ ਸਾਹਿਬ ਨੇ ਨੋਟੀਫਾਈ ਕੀਤੀਆਂ ਉਹਦਾ ਨੋਟੀਫਿਕੇਸ਼ਨ ਕਰਨ ਦਾ ਰੀਜ਼ਨ ਹੀ ਹੈ ਸੀ ਕਿ ਉਹਦੇ ਵਿੱਚ ਗਵਰਨਮੈਂਟ ਅਫੀਸ਼ਰਸ ਇਨਵੋਲਵ ਹੋਣ ਨਾਲ ਜਸਟ ਫੈਸਿਲਿਟੇਟ ਉਹਨਾਂ ਦਾ ਕੋਈ ਇਹ ਰੋਲ ਨਹੀਂ ਜੀ ਕਿ ਐਦਾਂ ਕਰੋ ਉਹ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੇ ਕਰਨੀ ਤੇ ਚੇਅਰਮੈਨਾਂ ਨੇ ਆਪਣੇ ਹਿਸਾਬ ਨਾਲ ਕਰਨੀਆਂ ਸਿਰਫ ਫੈਸਿਲਿਟੇਸ਼ਨ ਲਈ ਏਡੀਸੀ ਜਨਰਲ ਮੈਨੇਜਰ ਤੇ ਸੈਕਟੋਰਲ ਅਫੀਸਰ ਉਹਨਾਂ ਨਾਲ ਲਗਾਏ ਗਏ ਥੋੜਾ ਜਿਆ ਤੁਹਾਨੂੰ ਦੱਸਦੀ ਐ ਪੰਜਾਬ ਇਨਵੈਸਟ ਚ ਪਿਛਲੇ 3 ਸਾਲਾਂ ਚ 114000 ਕਰੋੜ ਰੁਪਏ ਦੀ ਐਪਲੀਕੇਸ਼ਨ ਲੱਗੀਆਂ ਐਪਲੀਕੇਸ਼ਨ ਪੰਜਾਬ ਇਨਵੈਸਟ ਚ ਉਦੋਂ ਹੀ ਲੱਗਦੀ ਐ ਜਦੋਂ ਇੰਡਸਟਰੀਅਲਿਸਟ ਨੇ ਲੈਂਡ ਲੈ ਲਿਆ ਔਰ ਇੱਥੇ ਇਨਵੈਸਟਮੈਂਟ ਹੋਣੀ ਹੋਣੀ ਉਹਦੇ ਨਾਲ 4.5 ਲੱਖ ਨੌਜਵਾਨਾਂ ਨੂੰ ਸਾਡੀਆਂ ਪੈਨਾ ਨੂੰ ਰੋਜ਼ਗਾਰ ਮਿਲਨੇ ਆ ਕਈ ਇਹਦੇ ਵਿੱਚੋਂ ਇੰਡਸਟਰੀਆਂ ਚੱਲ ਚੁੱਕੀਆਂ ਨੇ। ਕਈ ਆਲਮੋਸਟ ਐਟ ਕੰਪਲੀਸ਼ਨ ਸਟੇਜ ਐ। ਹੁਣ ਸਾਡਾ ਪੂਰਾ ਇਹ ਟਾਰਗੇਟ ਐ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਹੋਰ ਸਪੀਡ ਨਾਲ ਅੱਗੇ ਵਧੀਏ ਔਰ ਹੋਰ ਇਨਵੈਸਟਮੈਂਟ ਆਏ। ਅੱਗੇ ਸਾਡੇ ਪੰਜਾਬ ਦੇ ਜਿਹੜੇ ਇੰਡਸਟ੍ਰੀਅਲਿਸਟ ਭਰਾ ਇਹਨਾਂ ਨੂੰ ਹੁੰਦਾ ਸੀਗਾ ਜੀ ਤੁਸੀਂ ਬਾਹਰ ਵਾਲਿਆਂ ਨੂੰ ਪਹਿਲਾਂ ਪੁੱਛਦੇ ਹੋ ਸਾਨੂੰ ਨਹੀਂ ਪੁੱਛਦੇ। ਜਿਹੜੇ ਆਲਰੇਡੀ ਪੰਜਾਬ 'ਚ ਹੈਗੇ ਆ। ਅਸੀਂ ਐਤਕੀ ਅਸਲੀ ਜਿਹੜੇ ਰੋਡ ਸ਼ੋਅ ਹੈਗੇ ਉਹ ਸਾਰੇ ਪੰਜਾਬ ਤੋਂ ਚਾਲੂ ਕੀਤੇ ਜਾਵਾਂਗੇ ਹੁਣ ਅਸੀਂ ਬਾਹਰ ਵੀ ਪਰ ਪਹਿਲਾਂ ਪੰਜਾਬ ਬਲਿਆਂ ਦੀਆਂ ਅਸੀਂ ਸਾਰੀਆਂ ਦਿੱਕਤਾਂ ਉਹਨਾਂ ਦੇ ਸੁਜੈਸ਼ਨ ਕਮੇਟੀਆਂ ਦੇ ਥਰੂ ਵੀ ਔਰ ਇਹ ਰੋਡ ਸ਼ੋਅ ਦੇ ਥਰੂ ਵੀ ਲੈ ਰਹੇ ਆ ਜਿਹੜੇ ਨਾਲ ਦੇ ਨਾਲ ਇੰਪਲੀਮੈਂਟ ਹੋ ਸਕਦੇ ਆ ਬਗੈਰ ਪਾਲਿਸੀ ਤੋਂ ਕਰੀ ਜਾ ਰਹੇ ਆ ਜਿਹਦੇ ਵਿੱਚ ਸਾਨੂੰ ਲੋਡ ਪਏਗੀ ਬੀ ਇਸ਼ੂਜ਼ ਹੈਗੇ ਆ ਉਹ ਰਿਜ਼ੋਲਵ ਹੋ ਚੁੱਕੇ ਆ ਪੀਸੀ ਪੀਐਸਆਈ ਸੀ ਨੇ ਤੁਸੀਂ ਹਰ ਇੰਡੀਵਿਜੂਅਲ ਵੀ ਅਸੀਂ ਪ੍ਰੈਸ ਕਾਨਫਰੰਸ ਕੋਈ ਆਸੀ ਸਾਡੇ ਇੰਡਸਟਰੀਲਿਸਟ ਭਰਾ ਜਿਹੜੇ ਪੰਜਾਬ ਦੇ ਸੀ ਉਹ 42 ਸਾਲਾਂ ਤੋਂ ਲੱਗੇ ਹੋਏ ਸੀ 42 ইয়ার্স ਤੋਂ ਕਿ ਈਸ਼ੂ ਰਿਜ਼ੋਲਵ ਹੋ ਜਾਵੇ ਨਹੀਂ ਹੋ ਰਹੀ ਅਸੀਂ ਹੋਰ ਵੀ ਜਿਹੜੇ ਪੀਐਸਆਈਸੀ ਨੇ ਕੋਈ 30 ਸਾਲ ਦਾ ਇੰਡਸਟਰੀ ਦੀ ਡਿਮਾਂਡ ਸੀ ਕੋਈ 25 ਸਾਲ ਦੀ ਇੰਡਸਟਰੀ ਦੀ ਡਿਮਾਂਡ ਸੀ ਔਰ ਬੜੇ ਸਾਡੇ ਇੰਡਸਟਰੀਲਿਸਟ ਜਿੱਥੇ ਵੀ ਅਸੀਂ ਗਏ ਆ ਉਹਨਾਂ ਨੇ ਤਾਰੀਫ ਕੀਤੀ ਔਰ ਬੜੇ ਖੁਸ਼ ਹੈ ਕਿ ਇਹ ਸਾਰੀਆਂ ਜਿੰਨੀਆਂ ਨੋਟੀਫਿਕੇਸ਼ਨਸ ਹੈ ਬਣਾ ਦਿੱਤੀ ਗਈ ਹੈ ਔਰ ਜੋ ਐਪਲੈਟ ਅਥਾਰਟੀ ਦੇ ਮੇਰੇ ਕੋਲ ਨੰਬਰਸ ਆ ਰਹੇ ਆ ਜੇ ਸਾਰੇ ਨਹੀਂ ਤਾਂ 60 70 ਪਰਸੈਂਟ ਕੇਸਸ ਵਿੱਚ ਜਿਹੜੀਆਂ ਉਹਨਾਂ ਦੀਆਂ ਅਪੀਲਸ ਆ ਉਹ ਐਕਸੈਪਟੇਬਲ ਕੇਸਸ ਲੱਗਦੇ ਆ ਤੇ ਜਿਹੜੇ ਹੋ ਗਿਆ ਉਹਨਾਂ ਨੂੰ ਵਾਪਸ ਦਵਾਂਗੇ ਐਸ ਲੌਂਗ ਐਸ ਉਹ ਆਪਣੇ ਡਿਊਸ ਕਲੀਅਰ ਕਰ ਦੇਣ ਤੇ ਇੱਕ ਹੋਰ ਇੰਡਸਟਰੀ ਦੀ ਬੜੀ ਤੇਰ ਦੀ ਡਿਮਾਂਡ ਸੀ ਕੁਝ ਪਲਾਟ ਗਵਰਨਮੈਂਟ ਨੇ ਅਲੋਟ ਕੀਤੇ ਸੀ ਜਿਹਦੇ ਵਿੱਚ ਅਨ ਇਨਕਰੀਜ਼ਡ ਅਨਅਰਨਡ ਸੌਰੀ ਇਨਕਰੀਸ ਹੈਗੀ 50% ਤੱਕ ਉਹ ਵੀ ਗਵਰਨਮੈਂਟ ਨੇ ਘਟਾ ਕੇ 10 ਤੋਂ 5% ਕਰਤੀ ਹੈ ਉਹ ਵੀ ਇੰਡਸਟਰੀਲਿਸਟਾਂ ਨੂੰ ਬੜਾ ਵੱਡਾ ਰਿਲੀਫ ਹੈ ਇੱਕ ਤੁਹਾਨੂੰ ਪਤਾ ਹੀ ਹੈ ਲੈਂਡ ਦੀਆਂ ਰਜਿਸਟਰੀਆਂ ਆਨਲਾਈਨ ਕਰ ਰਹੇ ਆ ਰੈਵਨਿਊ ਰਿਲੇਟਿਡ ਕਰ ਰਹੇ ਆ ਆਨਲਾਈਨ ਸੋ ਉਹਦੇ ਵਿੱਚ ਇੰਡਸਟਰੀ ਦਾ ਵੀ ਨਾਲ ਬੜਾ ਬੈਨੀਫਿਟ ਹੁੰਦਾ ਹੈ ਬਾਕੀਆਂ ਦਾ ਤਾਂ ਹੁੰਦਾ ਬਟ ਇੰਡਸਟਰੀ ਨੂੰ ਯਾਦਾ ਬੈਨੀਫਿਟ ਹੁੰਦਾ ਕਿਉਂਕਿ ਉਹਨਾਂ ਨੇ ਕੋਈ ਚੀਜ਼ ਖਰੀਦ ਨਹੀਂ ਐ ਕੋਈ ਕੁਛ ਉਹਨਾਂ ਨੂੰ ਪਹਿਲਾਂ ਪਤਾ ਚੱਲ ਜਾਂਦਾ ਕਿ ਠੀਕ ਐ ਰਾਦਰ ਥੈਨ ਇਨਵੈਸਟਮੈਂਟ ਕਰਨ ਤੋਂ ਬਾਅਦ ਪਤਾ ਲੱਗੇ ਔਰ ਉਹਨਾਂ ਦਾ ਟਾਈਮ ਵੀ ਬਚਦਾ ਰੈਵਨਿਊ ਲਿਆ ਤਾਂ ਪੁੱਛੋ ਕਰੋ ਉਹਦੀ ਮਤਲਬ ਪਤਾ ਕਰਾਓ ਪੜਤਾਲ ਕਰੋ ਠੀਕ ਐ ਨਹੀਂ ਠੀਕ ਉਹ ਵੀ ਸਾਰਾ ਸਿਸਟਮ ਆਨਲਾਈਨ ਹੋ ਗਿਆ ਇੱਕ ਪੀਐਸਆਈ ਇਸ ਇਕੁਅਲ ਕਾਫੀ ਪਲੋਟ ਪਏ ਆ ਇੰਡਸਟਰੀਲਿਸਟ ਭਰਾਵਾਂ ਨੂੰ ਸਾਡਿਆਂ ਨੂੰ ਜਗ੍ਹਾ ਚਾਹੀਦੀਆਂ ਹੁੰਦੀਆਂ ਨਵੇਂ ਇਨਵੈਸਟਰਸ ਨੂੰ ਜਗ੍ਹਾ ਚਾਹੀਦੀਆਂ ਹੁੰਦੀਆਂ ਅੱਗੇ ਕੀ ਹੁੰਦਾ ਸੀ ਪਲOTS ਦੀ ਆਕਸ਼ਨ ਹੁੰਨੀ ਫਿਰ ਇੱਕ ਇੱਕ ਸਾਲ ਆਕਸ਼ਨ ਨਹੀਂ ਹੁੰਦੀ ਸੀ ਹੁਣ ਹਰ 2-3 ਮਹੀਨੇ ਬਾਅਦ ਜਿੰਨੇ ਵੀ ਪਲOTS ਬਚੇ ਹੋਏ ਆ ਉਹਨਾਂ ਦੀ ਆਕਸ਼ਨ ਹੋਏਗੀ ਤਾਂ ਕਿ ਜਦੋਂ ਵੀ ਕਿਸੇ ਨੇ ਸੋਚਣਾ ਕਿ ਅਸੀਂ ਇੰਡਸਟਰੀ ਲਗਾਨੀ ਆ ਉਹਨੂੰ ਉਸੇ ਵੱਲੇ ਆਪਸ਼ਨ ਹੋਵੇ ਕਿ ਹੁਣ ਮੇਰੇ ਕੋਲ ਅਵੇਲੇਬਲ ਹੈ ਜਗ੍ਹਾ ਜੇ ਕੋਈ ਸਾਡੇ ਕੋਲ ਇੰਡਸਟਰੀਲਿਸਟ ਆਏਗਾ ਜੀ ਪਿਛਲੀ ਆਕਸ਼ਨ ਚ ਮੈਂ ਲੈ ਨਹੀਂ ਸਕਿਆ ਵੀ ਵਿਲ ਮੇਕ ਸ਼ੋਰ ਕਿ ਐਸੀ ਉਹ 플ੌਟ ਅਗਲੇ ਆਕਸ਼ਨ ਚ ਪਾ دیے ਜੇ ਸਾਡੇ ਕੋਲ 5 플ੌਟ ਹੈਗੇ 1000 1000 ਗਜ ਦੇ ਮੈਂ ਹਾਈਪੋਥੈਟিক্যাল ਐਗਜ਼ਾਮਪਲ ਦੇ ਰਿਹਾ ਕੋਈ ਆਂਦਾ ਜੀ ਮੈਨੂੰ 5000 ਗਜ ਜਗ੍ਹਾ ਚਾਹੀਦੀ ਹੈ ਅਸੀਂ ਅਗਲੀ ਆਕਸ਼ਨ ਚ ਉਹਨੂੰ ਕਲੱਬ ਕਰਕੇ ਪਾ ਦਾਂਗੇ ਲਏਗਾ ਉਹ ਆਕਸ਼ਨ ਚ ਬਟ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਚੇਂਜ ਕਰ ਦਈਏ ਤਾਂ ਕਿ ਇੱਕ ਲੈਂਡ ਦੀ ਪ੍ਰੋਬਲਮ ਸਾਡੇ ਨਵੇਂ ਇਨਵੈਸਟਰਾਂ ਨੂੰ ਤੇ ਐਗਜ਼ਿਸਟਿੰਗ ਇੰਡਸਟਰੀਅਲਿਸਟ ਜਿਨ੍ਹਾਂ ਨੇ ਐਕਸਪੈਂਸ਼ਨ ਕਰਨੀ ਆ ਉਹ ਨਾ ਹੋਵੇ ਸਾਰੇ ਜਿੰਨੇ ਫੋਕਲ ਪੁਆਇੰਟ ਆ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਆ ਜਿਹੜੇ ਪੀਐਸਆਈਸੀ ਕੋਲ ਹੈਗੇ ਉਹ ਪੀਐਸਆਈਸੀ ਕਰ ਰਹੀ ਹੈ ਜਿਹੜੇ ਅਸੀਂ ਲੋਕਲ ਬਾਡੀਜ਼ ਮਿਊਨਿਸਪਲ ਕਾਰਪੋਰੇਸ਼ਨਸ ਨੂੰ ਹੈਂਡਓਵਰ ਕਰ ਚੁੱਕੇ ਆ ਉਹ ਉਹ ਕਰ ਰਹੇ ਆ PSI ਇਸ ਨੇ ਰੀਸੈਂਟਲੀ 100 ਕਰੋੜ ਰੁਪਏ ਦਾ ਬਜਟ ਬਣਾਇਆ ਆਪਣੇ ਫੋਕਲ ਪੁਆਇੰਟਸ ਲਈ ਜਿਹੜੇ 26 27 ਹੈਗੇ ਆ ਵੋਕਲ ਪੁਆਇੰਟ ਉਹਦੇ ਵਿੱਚੋਂ 70 ਕਰੋੜ ਦੇ ਟੈਂਡਰ ਲੱਗ ਚੁੱਕੇ 30 ਕਰੋੜ ਦੇ ਕੋਈ ਟੈਕਨੀਕਲ ਰੀਜਨਸ ਕਰਕੇ ਥੋੜੀ ਜਿਹੀ ਡਿਲੇ ਚੱਲ ਰਹੀ ਪਰ ਉਹ ਵੀ ਅਗਲੇ ਹਫਤੇ ਦੱਸ ਦੇਣਾ 24 ਲੱਗ ਜਾਣਗੇ ਇਹਦੇ ਵਿੱਚ ਜਿਨ੍ਹਾਂ ਦੀਆਂ ਸੜਕਾਂ ਬਨੀਆਂ ਹੋਈਆਂ ਆਲਰੇਡੀ ਕਿਉਂਕਿ ਪਿੱਛੇ ਬਨੀਆਂ ਵੀ ਬਹੁਤ ਆ ਜਦੋਂ ਦੀ ਸਾਡੀ ਸਰਕਾਰ ਆਈ ਹੈ ਉਹਦੇ ਚ ਸਟਰੀਟ ਲਾਈਟਸ ਵਾਟਰ ਸਪਲਾਈ ਸਾਰੇ ਪਾਰਕਸ ਨੂੰ ਅਪਲਿਫਟ ਕਰਨਾ ਜਿੱਥੇ-ਜਿੱਥੇ ਲੋਡ ਹੈ ਡਰੇਨਸ ਬਣਾਉਣੀਆਂ ਇਹ ਸਾਰੇ ਕੰਮ ਅਸੀਂ ਕਰਵਾ ਕੇ ਦੇ ਰਹੇ ਹਾਂ ਇੰਡਸਟਰੀਲ ਸਟਾ ਨੂੰ ਤਾਂ ਕਿ ਜਿੰਨੇ ਸਾਡੇ ਫੋਕਲ ਪੁਆਇੰਟ ਹੈਗੇ ਉਹ ਮਾਡਲ ਫੋਕਲ ਪੁਆਇੰਟ ਬਣ ਜਾਣ। ਇੱਕ ਪੀਐਸਆਈਈਸੀ ਪੋਰਟਲ ਲੈ ਕੇ ਆਈ ਆ ਜਿਹਦੇ ਵਿੱਚ 45 ਦਿਨਾਂ ਦੇ ਵਿੱਚ ਸਾਰੀਆਂ ਜਿਹੜੀਆਂ ਪਰਮਿਸ਼ਨਸ ਇੰਡਸਟਰੀ ਨੂੰ ਚਾਹੀਦੀਆਂ ਹੁੰਦੀਆਂ ਹਨ ਮਿਲ ਜਾਣਗੀਆਂ। ਸਿੰਗਲ ਵਿੰਡੋ ਆ ਔਰ ਇਹ ਤੁਹਾਨੂੰ ਬਲੀਵ ਕਰਨਾ ਪਏਗਾ ਜਿਨ੍ਹਾਂ ਨੇ ਉੱਥੇ ਪਰਮਿਸ਼ਨਾਂ ਅਪਲਾਈ ਕੀਤੀਆਂ ਉਹ ਖੁਦ ਸਾਡੇ ਬ੍ਰਾਂਡ ਐਂਬੈਸਡਰ ਇਸ ਵਲੇ ਬਨੇ ਹੋਏ ਆ ਉਹ ਸਿੰਗਲ ਦਾ ਮਤਲਬ ਸਿੰਗਲ ਵਿੰਡੋ ਆ ਅੱਗੇ ਕੋਈ ਵਿੰਡੋ ਨਹੀਂ ਉਹਦੇ ਉਹਦੇ ਵਿੱਚ ਇਹ ਹੈ ਕਿ 45 ਦਿਨ ਵੀ ਅਪਰ ਲਿਮਟ ਹੈ ਉਹ ਇੱਕ ਦੋ ਸੈਂਕਸ਼ਨਸ ਹੈ ਜਿਸ ਤਰ੍ਹਾਂ ਪੀਪੀਸੀਬੀ ਹੋ ਗਿਆ ਪੀਐਸਪੀਸੀਐਲ ਹੋ ਗਿਆ ਜਿਨ੍ਹਾਂ ਨੂੰ ਟਾਈਮ ਲੱਗਦਾ ਹੈ ਵਾਇਬਿਲਿਟੀ ਸਟੱਡੀ ਕਰਨ ਦਾ ਇਆ এনवायरमेंट ਕੋਈ ਸਟੱਡੀ ਹੈਗੀ ਆ ਉਹਨੂੰ ਟਾਈਮ ਲੱਗ ਸਕਦਾ ਬਾਕੀ ਸਾਰੀਆਂ ਅਪਰੂਵਲ ਚੌਥੇ ਪੰਜਵੇਂ ਦਿਨ ਤੋਂ ਮਿਲਣੀਆਂ ਚਾਲੂ ਹੋ ਜਾਂਦੀਆਂ ਪਰ ਜੇ ਕਿਸੇ ਨੂੰ ਲੱਗਦਾ ਹੈ ਕਿ ਮੈਨੂੰ ਨਹੀਂ ਹੁਣ ਪ੍ਰੋਬਲਮ ਆਏਗੀ ਜੇ ਕਿਸੇ ਨੇ ਚਾਲੂ ਕਰਨਾ ਇਟ ਇਜ਼ ਅਪ ਟੂ ਦੀ ਇੰਡਸਟਰੀਸ ਬਟ 45 ਦਿਨਾਂ ਬਾਅਦ ਸਾਰੀਆਂ ਪਰਮਿਸ਼ਨਸ ਉਹਨਾਂ ਨੂੰ ਮਿਲ ਜਾਂਦੀਆਂ ਨਹੀਂ ਤਾਂ ਡੀਮਡ ਅਪਰੂਵਲ ਹੋਏਗਾ ਇੱਕ ਵਾਰੀ ਡਿਪਾਰਟਮੈਂਟ ਨੇ ਉਹਨਾਂ ਕੋਲੋਂ ਪੇਪਰ ਮੰਗ ਲਏ ਉਹਨਾਂ ਨੇ ਪੇਪਰ ਸਬਮਿਟ ਕਰਤੇ ਫਿਰ 45 ਦਿਨਾਂ ਬਾਅਦ ਉਹਨੂੰ ਵੇਟ ਕਰਨ ਦੀ ਲੋੜ ਨਹੀਂ ਪਰ ਮੈਂ ਤੁਹਾਨੂੰ ਦਰਸ਼ਨਾ ਚਾਹੁੰਦਾ ਕਿ ਅਜ ਤੱਕ ਜਿੰਨੇ ਅਪਰੂਵਲ ਹੋਏ ਆ ਕਿਸੇ ਨੂੰ ਵੀ 45 ਦਿਨ ਵੇਟ ਨਹੀਂ ਕਰਨੀ ਪਈ ਕਿਸੇ ਨੂੰ ਵੀ ਡੀਮਡ ਅਪਰੂਵਲ ਨਹੀਂ ਮਿਲਿਆ ਕਿਉਂਕਿ ਡਿਪਾਰਟਮੈਂਟ ਇੰਨਾ ਕੈਫੀਸ਼ੈਂਟ ਐਸ ਵਲੇ ਹੈਗਾ ਕਿ ਉਹਨਾਂ ਨੇ ਪਹਿਲਾਂ ਹੀ ਸਾਰੀਆਂ ਅਪਰੂਵਲਸ ਦੇ ਦਿੱਤੀਆਂ ਇਹਦੇ ਵਿੱਚ ਜਿਹੜਾ ਲਾਸਟ ਨੰਬਰ ਹੈ ਲਾਸਟ ਵੀਕ ਦਾ 1431 ਐਪਲੀਕੇਸ਼ਨਾਂ ਆਈਆਂ ਜਦੋਂ ਦਾ ਇਹ ਪੋਰਟਲ ਬਣਿਆ ਔਰ ਉਹਦੇ ਚੋਂ 684 ਪ੍ਰੋਸੈਸ ਹੋ ਚੁੱਕੀਆਂ ਵਿਦਨ ਟਾਈਮ ਜਿਹੜੀਆਂ ਬਾਕੀ ਵੀ ਐ ਉਹ ਵਿਦਨ ਟਾਈਮ ਹੀ ਚੱਲ ਰਹੀਆਂ ਪਰ ਕਿਸੇ ਵਿੱਚ ਕੋਈ ਪੇਪਰ ਅਵੇਟਡ ਹੋਣੇ ਜਾਂ ਕਿਸੇ ਵਿੱਚ ਜਿਹੜੀਆਂ ਫਾਈਨਲ ਅਪਰੂਵਲਸ ਆ ਉਹ ਵੇਟਡ ਇੱਕ ਅਸੀਂ ਹੁਣ ਪੰਜਾਬ ਇਨਵੈਸ ਸਬਮਿਟ ਵੀ ਕਰਨ ਜਾ ਰਹੇ ਹਾਂ ਉਹਦੇ ਲਈ ਵੀ ਅਸੀਂ ਬਾਹਰ ਰੋਡ ਸ਼ੋਸ ਤੇ ਜਾਵਾਂਗੇ ਸਾਰੇ ਆਪਣੇ ਜਿਹੜੇ ਸਾਡੇ ਇੰਡੀਆ ਦੇ ਇੰਡਸਟਰੀਲਿਸਟਾਂ ਉਹਨਾਂ ਨੂੰ ਬੁਲਾਵਾਂਗੇ ਬਾਹਰਲੇ ਇੰਡਸਟਰੀਲਿਸਟ ਨੂੰ ਵੀ ਬੁਲਾਵਾਂਗੇ ਓਵਰਸੀਜ਼ ਇੰਡਸਟਰੀਲਿਸਟ ਨੂੰ ਤੇ ਜਿਹੜੇ ਸਾਡੇ ਪੰਜਾਬ ਦੇ ਭਰਾ ਇੰਡਸਟਰੀਲਿਸਟ ਭਰਾ ਹੈਗੇ ਆ ਜਿਹੜੇ ਐਗਜ਼ਿਸਟਿੰਗ ਹੈ ਉਹਨਾਂ ਨੂੰ ਵੀ ਬੁਲਾਵਾਂਗੇ 13 14 15 ਮਾਰਚ 2026 ਚ ਇਹ ਪੰਜਾਬ ਇਨਵੈਸਟ ਸਮਿਟ ਹੋਣ ਜਾ ਰਿਹਾ ਇੱਕ ਜਿਹੜਾ ਰਾਈਟ ਟੂ ਬਿਜ਼ਨਸ ਹੈ ਜਿਹਦੇ ਵਿੱਚ ਕੁਝ ਇੰਡਸਟਰੀਜ਼ ਹੈ ਜਿਸ ਤਰ੍ਹਾਂ ਗ੍ਰੀਨ ਹੋ ਗਈ ਐਂਡ ਫਿਊ ਔਰੇਂਜ ਇੰਡਸਟਰੀਜ਼ ਉਹ ਜਿਹੜੀ ਲਿਮਟ ਹੈ 25 ਕਰੋੜ ਤੋਂ ਵਧਾ ਕੇ 750 ਕਰੋੜ ਕਰ ਦਿੱਤੀ ਗਈ ਹੈ। 750 ਕਰੋੜ ਤੱਕ ਕੁਝ ਇੰਡਸਟਰੀਜ਼ ਇਸ ਤਰ੍ਹਾਂ ਦੀ ਹੈ ਜਿਨ੍ਹਾਂ ਨੂੰ 10 ਤੋਂ 15 ਦਿਨਾਂ ਦੇ ਵਿੱਚ ਅਪਰੂਵਲ ਮਿਲ ਜਾਏਗਾ। ਕੋਰੋਨਾ ਦਾ ਰਾਈਟ ਹੈ ਮਤਲਬ ਉਹਨਾਂ ਨੇ ਐਪਲੀਕੇਸ਼ਨ ਦੇਣੀ ਹੈ 10 ਤੋਂ 15 ਦਿਨਾਂ ਚ ਉਹਨਾਂ ਨੂੰ ਅਪਰੂਵਲ ਮਿਲ ਜਾਏਗੀ। ਇੱਕ ਅਸੀ ਇੰਡਸਟਰੀਅਲ ਪਾਰਕ ਦੀ ਪਾਲਿਸੀ ਵੀ ਜਲਦੀ ਲੈ ਕੇ ਆ ਰਹੇ ਹਾਂ। ਇਹ ਪ੍ਰਾਈਵੇਟ ਇੰਡਸਟਰੀਅਲ ਪਾਰਕਸ ਦੀ ਹੈ ਤਾਂ ਕਿ ਵੱਧ ਤੋਂ ਵੱਧ ਇੰਡਸਟਰੀਆਂ ਉੱਥੇ ਲੱਗਣ ਜਿਹੜੇ ਬਾਹਰੋਂ ਇਨਵੈਸਟਰ ਆਉਂਦੇ ਆ ਉਹਨਾਂ ਨੂੰ ਪਤਾ ਹੋਵੇ ਕਿ ਸਾਨੂੰ ਇੱਥੇ ਜਗ੍ਹਾ ਮਿਲ ਸਕਦੀ ਹੈ ਪਰ ਜਿਹੜੀ ਡੀਏਡੀ ਕੰਜੈਸ਼ਨ ਵੀ ਸ਼ਹਿਰਾਂ ਦੀ ਹੈਲਪ ਕਰੇਗਾ ਕਿਉਂਕਿ ਕੁਝ ਇੰਡਸਟਰੀਆਂ ਬੜੀਆਂ ਪੁਰਾਣੀਆਂ ਸ਼ਹਿਰਾਂ 'ਚ ਲੱਗੀਆਂ ਔਰ ਇਹ ਜਿਹੜੀ ਪਾਲਿਸੀ ਆਏਗੀ ਅਸੀਂ ਇਸ ਤਰ੍ਹਾਂ ਦੇ ਇਨਸੈਂਟਿਵ ਕੋਸ਼ਿਸ਼ ਕਰਾਂਗੇ ਦੇਣ ਦੀ ਕਿ ਇੰਡਸਟਰੀਅਲ ਇਹ ਆਪ ਕਹਿਣ ਨਹੀਂ ਜੀ ਅਸੀਂ ਇੱਥੋਂ ਬਾਹਰ ਇੰਡਸਟਰੀਅਲ ਪਾਰਕਸ 'ਚ ਜਾਣਾ ਸੈਕੰਡਲੀ ਜਿਹੜੀਆਂ ਰੈਡ ਕੈਟਾਗਰੀ ਇੰਡਸਟਰੀਜ਼ ਆ ਉਹਨਾਂ ਨੂੰ ਬੜੀਆਂ ਪ੍ਰੋਬਲਮਜ਼ ਆਉਂਦੀਆਂ ਐ ਐਨਜੀਟੀ ਦੀ ਇਸ਼ੂਜ਼ ਐ ਜਿਹੜੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਆ ਉਹਨਾਂ ਦੀਆਂ ਗਾਈਡਲਾਈਨਸ ਫਾਲੋ ਕਰਨੀਆਂ ਪੈਂਦੀਆਂ ਕਈ ਵਾਰੀ ਛੋਟੇ ਯੂਨਿਟਸ ਨਹੀਂ ਕਰ ਸਕਦੇ ਉਹ ਪੀਪੀਸੀਬੀ ਦੀਆਂ ਜਿਹੜੀਆਂ ਉਹਨਾਂ ਦੀਆਂ ਚੈਕਿੰਗਸ ਐ ਜਾਂ ਉਹਨਾਂ ਦੀਆਂ ਇਸ਼ੂਜ਼ ਐ ਉਹ ਕਿਉਂਕਿ ਜ਼ੈਡ ਐਲਡੀ ਐ ਜਿਸ ਤਰ੍ਹਾਂ ਡਾਈਇੰਗ ਇੰਡਸਟਰੀ ਨੂੰ ਚਾਹੀਦਾ ਐ ਜਾਂ ਫਾਰਮਾਸਿਟਿਕਲ ਨੂੰ ਚਾਹੀਦਾ ਹਰ ਛੋਟਾ ਯੂਨਿਟ ਜ਼ੈਡ ਐਲਡੀ ਨਹੀਂ ਲਗਾ ਸਕਦਾ ਸੋ ਅਸੀਂ ਇਹ ਜਿਹੜੇ ਇੰਡਸਟਰੀਅਲ ਪਾਰਕ ਹੈ ਉਹ ਇਸ ਤਰ੍ਹਾਂ ਦੇ ਕਰਾਂਗੇ ਜੇ ਉਹ ਜਿਹੜਾ ਵੀ ਡਿਵੈਲਪ ਕਰ ਰਿਹਾ ਜੇ ਉਹ ਇੱਕ ZLD ਲਗਾ ਲੈਂਦਾ ਤੇ ਉੱਥੇ 30 40 ਯੂਨਿਟ ਉੱਥੇ ਹੋ ਸਕਦੇ ਆ ਇਕੱਠੇ ਔਰ ਉਹਨਾਂ ਨੂੰ ਰਾਤੀਂ ਨੀਂਦ ਵੀ ਆਰਾਮ ਨਾਲ ਆਏਗੀ ਕਿ ਉਹਨਾਂ ਨੂੰ ਇਹ ਨਹੀਂ ਹੋਏਗਾ ਵੀ ਕੱਲ ਪੋਲੂਸ਼ਨ ਵਾਲਾ ਆ ਜਾਏਗਾ ਮੇਰੀ ਫੈਕਟਰੀ ਬੰਦ ਕਰ ਦੇਗਾ ਬਿਜਲੀ ਵਾਲੇ ਡਿਸਕਨੈਕਟ ਕਰ ਦੇਣਗੇ ਸੋ ਇਹ ਸਾਰੀਆਂ ਚੀਜ਼ਾਂ ਵੀ ਵਿਲ ਕੀਪ ਇਨ ਮਾਈਂਡ ਜਦੋਂ ਅਸੀਂ ਇਹ ਇੰਡਸਟਰੀਅਲ ਪਾਰਕ ਦੀ ਪਾਲਿਸੀ ਬਣਾਵਾਂਗੇ ਔਰ ਬੜੀ ਜਲਦੀ ਅਸੀਂ ਮੈਨੂੰ ਇੱਕ ਅਸੀਂ ਕੋਈ ਕੋਸ਼ਿਸ਼ ਕਰ ਰਿਹਾ ਜਿਹੜੇ ਵੱਡੇ ਇਨਵੈਸਟਰ ਹੈ ਉਹਨਾਂ ਨੂੰ ਫਰਦਰ ਸਹੂਲਤ ਦੇਣ ਲਈ ਹਾਈ ਲੈਵਲ ਕੋਈ ਕਮੇਟੀ ਬਣਾਵਾਂਗੇ ਕਿਉਂਕਿ ਜਿਹੜੀ ਇੰਡਸਟਰੀਅਲ ਪਾਲਿਸੀ ਬੰਦੀ ਹੈ ਕਈ ਵਾਰੀ ਜਿਹੜੇ ਵੱਡੇ ਯੂਨਿਟ ਆਉਂਦੇ ਉਹਨਾਂ ਦੀ ਹੋਰ ਤਰ੍ਹਾਂ ਦੀਆਂ ਡਿਮਾਂਡਸ ਹੁੰਦੀਆਂ ਪਿੱਛੇ ਹੀ ਇੱਕ ਸਾਡੇ ਕੋਲ ਆਇਆ 2500 ਕਰੋੜ ਦੀ ਇਨਵੈਸਟਮੈਂਟ ਕਰਨਾ ਚਾਹੁੰਦੇ ਆ ਉਹਨਾਂ ਦੀ ਕਲਾਗੀ ਡਿਮਾਂਡ ਸੀ ਉਹ ਕਹਿੰਦੇ ਜੀ ਮੈਨੂੰ ਇਲੈਕਟ੍ਰਿਸਿਟੀ ਡਿਊਟੀ ਤੋਂ ਐਗਜ਼ੈਂਪਸ਼ਨ ਨਹੀਂ ਚਾਹੀਦੀ ਮੈਂ ਕਿਹਾ ਉਹ ਕਿਉਂ ਨਹੀਂ ਚਾਹੀਦੀ ਕਹਿੰਦੇ ਨਹੀਂ ਜੀ ਮੈਨੂੰ ਇਹ ਨਹੀਂ ਚਾਹੀਦੀ ਮੈਨੂੰ ਜਿਹੜੇ ਫਿਕਸ ਚਾਰजेस ਪੈਂਦੇ ਆ ਉਹ ਤੁਸੀਂ ਛੱਡ ਦਿਓ 2500 ਕਰੋੜ ਦੀ ਇਨਵੈਸਟਮੈਂਟ ਸੋ ਇਸ ਤਰ੍ਹਾਂ ਦੀਆਂ ਕਈ ਵਾਰੀ ਹੁੰਦੀਆਂ ਜਿਹੜੀਆਂ ਅਸੀਂ ਪਾਲਿਸੀ ਚ ਨਹੀਂ ਪਾਈਆਂ ਹੁੰਦੀਆਂ ਔਰ ਐਕਸਚੈਕਰ ਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਦੇ ਰਿਹਾ ਸ਼ਾਇਦ ਉਸ ਤੋਂ ਘੱਟ ਹੀ ਹੋਵੇ ਜੋ ਮੰਗ ਰਿਹਾ ਬਟ ਉਹ ਅਸੀਂ ਤਾਂ ਕਿ ਉਹਦੇ ਵਿੱਚ ਸਾਡੇ ਕੋਲ ਫਲੈਕਸੀਬਿਲਟੀ ਹੋਵੇ ਉਹ ਵੀ ਉਹ ਵੀ ਅਸੀਂ ਜਲਦੀ ਕੋਸ਼ਿਸ਼ ਕਰ ਰਹੇ ਆਂ ਬਾਕੀ ਤਿੰਨ ਐਗਜ਼ੀਬਿਸ਼ਨ ਸੈਂਟਰ ਅਸੀਂ ਪੰਜਾਬ ਵਿੱਚ ਐਗਜ਼ੀਬਿਸ਼ਨ ਕਮ ਕਨਵੈਨਸ਼ਨ ਸੈਂਟਰ ਅਸੀਂ ਪੰਜਾਬ ਵਿੱਚ ਲਿਆ ਰਹੇ ਆ ਉਹ ਵੀ ਬੜੀ ਜਲਦੀ ਆ ਜਾਣਗੇ ਉਹਦੇ ਵਿੱਚ ਮੁਹਾਲੀ ਇੱਕ ਹੈ ਅੰਮ੍ਰਿਤਸਰ ਦੂਜਾ ਤੀਜਾ ਲੁਧਿਆਣਾ ਅੰਮ੍ਰਿਤਸਰ ਚ ਲੈਂਡ ਆਲਰੇਡੀ ਆਇਡੈਂਟੀਫਾਈ ਹੋ ਚੁੱਕੀ ਹੈ ਤੇ ਲੁਧਿਆਣਾ ਔਰ ਅੰਮ੍ਰਿਤਸਰ ਚ ਲੈਂਡ ਆਇਡੈਂਟੀਫਾਈ ਹੋ ਰਹੀ ਬਟ ਜਲਦੀ ਅਸੀਂ ਇਹ ਕਰ ਦਾਂਗੇ ਬਾਕੀ ਕਿਉਂਕਿ ਆਪਾਂ ਮੋਹਾਲੀ 'ਚ ਬੈਠੇ ਆ ਮੈਂ ਮੋਹਾਲੀ ਸਪੈਸੀਫਿਕ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਣਾ ਚਾਹੁੰਦਾ ਕਿ ਇੱਕ ਤਾਂ Infosys ਨੇ ਜਿਹੜੀ ਉਹਨਾਂ ਕੋਲ 30 ਏਕੜ ਲੈਂਡ ਹੈਗੀ ਆ ਉਹਦੇ 'ਚ ਸਾਨੂੰ ਅਸ਼ੂਰ ਕੀਤਾ ਕਿ ਅਗਲੇ 3 ਸਾਲਾਂ ਵਿੱਚ ਅਸੀਂ ਉਹ ਪ੍ਰੋਜੈਕਟ ਚਾਲੂ ਕਰ ਦਾਂਗੇ ਔਰ ਉਹਦੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਬਹੁਤ ਕੰਮ ਹੋਏਗਾ 5000 ਹਾਈਲੀ ਪੇਡ EMPLOYEES ਉਹਨਾਂ ਨੇ ਕਿਹਾ ਉਹਦੇ ਵਿੱਚ ਰੱਖੇ ਜਾਣਗੇ ਜਿਹੜੇ ਕਿ ਟੂ ਬਿਗਨ ਵਿਦ ਬਾਕੀ ਸੈਮੀ ਕੰਡਕਟਰਸ ਦੀ ਇਨਵੈਸਟਮੈਂਟ ਅਸੀਂ ਚਾਹੁੰਦੇ ਹਾਂ ਮੋਹਾਲੀ 'ਚ ਵੱਧ ਤੋਂ ਵੱਧ ਆਵੇ ਅਸੀਂ ਮੋਹਾਲੀ ਨੂੰ ਸੈਮੀ ਕੰਡਕਟਰ ਹੱਬ ਬਣਾਉਣਾ ਚਾਹੁੰਦੇ ਹਾਂ ਜਿਹੜਾ ਕਿ ਇਟ ਵਿਲ ਬੀ ਵਨ ਆਫ ਦੀ ਬੈਸਟ ਇਨ ਇੰਡੀਆ ਇੱਕ ਤੁਸੀਂ ਪਿੱਛੇ ਖਬਰ ਵੀ ਪੜ੍ਹੀ ਹੋਣੀ ਸੈਂਟਰਲ ਗਵਰਨਮੈਂਟ ਨੇ ਵੀ ਫੰਡਸ ਸੈਮੀ ਕੰਡਕਟਰ ਇੰਡਸਟਰੀ ਲਈ ਦਿੱਤੇ ਹੈ ESDM ਉਹਦੇ 'ਚ ਜਿਹੜੀ ਪੰਜਾਬ ਹੈ ਤੁਹਾਡਾ ਸੂਬਾ ਹੈ ਬਲਕਿ ਮੋਹਾਲੀ ਹੈ ਇਟ ਇਜ਼ ਵਨ ਆਫ ਦੀ ਸਟੇਟ ਪਰ ਮੋਹਾਲੀ ਇੱਕ ਉਹਦੇ ਵਿੱਚੋਂ ਸ਼ਹਿਰ ਹੈ ਜਿਹੜਾ ਕਿ ਚੁਣਿਆ ਗਿਆ ਬ੍ਰਾਂਡ ਮੋਹਾਲੀ ਅਸੀਂ ਵੱਧ ਤੋਂ ਵੱਧ ਹੁਣ ਪ੍ਰਮੋਟ ਕਰਾਂਗੇ ਤਾਂ ਕਿ ਜਿੰਨੇ ਆਪਾਂ ਇੰਡੀਆ ਦੇ ਵੱਡੇ ਸ਼ਹਿਰ ਹੈ ਜਿੱਥੇ ਆਈਟੀ ਹੈ ਜਿੱਥੇ ਸੈਮੀ ਕੰਡਕਟਰ ਕੰਪਲੈਕਸ ਹੈ ਚਾਹੇ ਉਹ ਬੈਂਗਲੌਰ ਹੋਵੇ ਹైదరాబాద్ ਹੋਵੇ ਪੂਨਾ ਹੋਵੇ ਉਹਨਾਂ ਨੂੰ ਮੈਚ ਨਾ ਕਰੇ ਬਲਕਿ ਉਹਨਾਂ ਨੂੰ ਬੀਟ ਕਰੇ ਵੀ ਵਾਂਟ ਮੋਹਾਲੀ to be seen at top ਇੱਕ ਇੰਡਸਟਰੀ ਡਿਪਾਰਟਮੈਂਟ ਦਾ ਇੱਕ ਹੋਰ ਉਪਰਾਲਾ ਅਸੀਂ ਕਰਨ ਜਾ ਰਹੇ ਆ ਇਹ ਕਈ ਜਦੋਂ ਇਨਸੈਂਟਿਵ ਕਈ ਇਨਸੈਂਟਿਵ ਦਿੰਦੇ ਸੀ ਤਾਂ ਇੰਡਸਟਰੀਲਿਸਟਾਂ ਕੋਲੋਂ ਬੈਂਕ ਗਾਰੰਟੀ ਲੈਂਦੇ ਸੀ ਉਹ ਵੀ ਅਸੀਂ ਬੈਂਕ ਗਾਰੰਟੀ ਬੜੀ ਜਲਦੀ ਅਬੋਲਿਸ਼ ਕਰਨ ਜਾ ਰਹੇ ਆ ਥੈਂਕ ਯੂ ਜੇ ਕਿਸੇ ਦਾ ਕੋਈ ਕੁਐਸਚਨ ਹੈ ਪੁੱਛੋ